ਲਓ ਜੀ ਜਿਸ ਦਾ ਡਰ ਸੀ ਹੋ ਗਿਆ ਉਹੀ ਕੰਮ ਮੌਸਮ ਵਿਭਾਗ ਦੀ ਚੇਤਾਵਨੀ ਨਹੀਂ ਮੰਨੀ ਤਾਂ ਹੁਣ ਪਛਤਾ ਰਹੇ ਨੇ ਲੋਕ ਦੇਖੋ ਕਿਵੇਂ ਅੱਧ ਵਿਚਕਾਰ ਫਸ ਗਏ ਹਨ ਆਪਣੀ ਗੱਡੀਆਂ ਦੇ ਵਿੱਚ ਲੋਕ ਅੱਜ ਕਪੂਰਥਲਾ ਵਿੱਚ ਸਵੇਰ ਤੋਂ ਹੀ ਕਾਫੀ ਭਾਰੀ ਮੀਂਹ ਪੈ ਰਿਹਾ ਸੀ ਜਿਸ ਤਰ੍ਹਾਂ ਮੌਸਮ ਵਿਭਾਗ ਨੇ ਪੰਜਾਬ ਦੇ ਕੁਝ ਜ਼ਿਲ੍ਹਿਆਂ ਵਿੱਚ ਭਾਰੀ ਬਾਰਿਸ਼ ਦਾ ਅਲਰਟ ਜਾਰੀ ਕੀਤਾ ਸੀ ਉਸੇ ਮੁਤਾਬਕ ਕਪੂਰਥਲਾ ਵਿੱਚ ਵੀ ਤੜਕਸਾਰ ਮੀਂਹ ਪੈ ਗਿਆ ਜਿਸ ਦੇ ਨਾਲ ਚਾਰੇ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ ਲੋਕ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਪਾਣੀ ਦੇ ਵਿੱਚੋਂ ਹੀ ਲੰਘ ਰਹੇ ਹਨ ਕਿ ਕਿਸੇ ਦੀ ਗੱਡੀ ਖੜ ਗਈ ਹੈ ਤੇ ਕਿਸੇ ਨੂੰ ਚੱਲਣ ਦੇ ਵਿੱਚ ਕਾਫੀ ਤਕਲੀਫ ਹੋ ਰਹੀ ਹੈ ਲੋਕਾਂ ਦਾ ਕਹਿਣਾ ਹੈ ਇੱਕ ਪਾਸੇ ਹਮਸ ਭਰੀ ਗਰਮੀ ਤੋਂ ਰਾਹਤ ਮਿਲੀ ਹੈ ਪਰ ਦੂਜੇ ਪਾਸੇ ਮੀਂਹ ਪੈਣ ਨਾਲ ਮੁਸ਼ਕਲਾਂ ਵੀ ਖੜ ਗਈਆਂ ਹਨ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਚਾਰੇ ਪਾਸੇ ਪਾਣੀ ਹੀ ਪਾਣੀ ਹੈ بارش ਜਿਹੜੀ ਹੈ ਉਹ ਰੁਕਣ ਦਾ ਨਾਂ ਨਹੀਂ ਲੈ ਰਹੀ ਲੇਕਿਨ ਤੁਹਾਨੂੰ ਦੱਸ ਦਈਏ ਕਿ ਮੌਸਮ ਵਿਭਾਗ ਨੇ ਚੇਤਾਵਨੀ ਪਹਿਲੇ ਹੀ ਦਿੱਤੀ ਸੀ ਅਤੇ ਕੁਝ ਜ਼ਿਲ੍ਹਿਆਂ ਵਿੱਚ ਰੈੱਡ ਅਤੇ yellow ਅਲਰਟ ਵੀ ਜਾਰੀ ਕੀਤਾ ਸੀ ਲੇਕਿਨ ਉਸ ਦੇ ਬਾਵਜੂਦ ਲੋਕਾਂ ਨੂੰ ਜਿਹੜਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਕੀ ਨਾ ਜੀ ਆਪਣਾ ਗਰੋਹ ਕੁਮਾਰ ਜੀ ਮਨੋਜੀ ਠੀਕ ਇਹ ਨਾ ਕਹੋਗੇ ਅੱਜ ਨਹੀਂ ਕਹਿ ਰਿਹਾ ਪਹਿਲੇ ਹੀ ਕਹ ਦਿੱਤਾ ਗਿਆ ਹੈ ਕਿ ਪੰਜਾਬ ਦੇ ਵਿੱਚ 3 ਦਿਨ ਲਈ ਜਿਹੜਾ ਵਾ ਅਲਰਟ ਜਾਲੀ ਦਿੱਤਾ ਗਿਆ ਹੈਗਾ ਮੀਂਹ ਲੈ ਕੇ ਬਹੁਤ ਵਧੀਆ ਜੀ ਅੱਜ ਮੌਸਮ ਐਨ ਬਹੁਤ ਵਧੀਆ ਹੋਇਆ ਹੋਇਆ ਵਾ ਬਾਕੀ ਲੋਕੀ ਆਪਣਾ ਸਾਫ ਸਾਬ ਉਹਨਾਂ ਦੇਖਣ 3 ਦਿਨਾਂ ਦਾ ਅਲਰਟ ਕਰਕੇ ਥੋੜੀ ਜੀ ਤੰਗੀ ਆਏਗੀ ਕਿਉਂਕਿ ਮੌਸਮ ਜਿਹੜਾ ਥੋੜਾ ਜਿਹਾ ਵਧੀਆ ਹੋ ਜਾਏਗਾ ਇਸ ਕਰਕੇ ਥੋੜੀ ਜਿਹੀ ਗਰਮੀ ਪੈ ਰਹੀ ਸੀ ਦੋ ਤਿੰਨ ਦਿਨਾਂ ਤੋਂ ਉੱਥੋਂ ਥੋੜੀ ਜਿਹੀ ਰਾਹਤ ਮਿਲੀ ਹੈ ਤੇ ਬਾਕੀ ਦੇਖੋ ਜੀ ਬਾਕੀ ਮੌਸਮ ਬਹੁਤ ਵਧੀਆ ਐਮ ਖੁਸ਼ਹਾਲਦਾਰ ਹੋ ਗਿਆ ਹੈ ਪਰ ਮੇਰੇ ਨਾਲ ਪਰੇਸ਼ਾਨੀਆਂ ਵੀ ਜਿਹੜੀਆਂ ਹਨ ਪਰੇਸ਼ਾਨੀਆਂ ਬੋਲੀ ਜੇ ਹੁਣ ਜੇ ਖੁਸ਼ੀ ਲੈਣੀ ਹੈ ਤੇ ਪਰੇਸ਼ਾਨੀ ਤੇ ਝੇਲਣੀ ਪੈਣੀ ਹੈ ਜੀ ਇਸ ਕਰਕੇ ਬਹੁਤ ਵਧੀਆ ਬਹੁਤ ਫਰਸਟ ਕਲਾਸ ਹੋ ਰਿਹਾ ਬਾਕੀ ਘੰਟਾ ਦੋ ਘੰਟੇ ਦੀ ਪਰੇਸ਼ਾਨੀ ਹੁੰਦੀ ਹੈ ਬਾਅਦ ਵਿੱਚ ਮੌਸਮ ਵੀ ਅੱਛਾ ਹੋ ਜਾਂਦਾ ਹੈ ਦਿਨ ਵੀ ਅੱਛਾ ਗੁਜ਼ਰਦਾ ਹੈ ਗਰਮੀ ਤੋਂ ਰਾਹਤ ਮਿਲ ਰਹੀ ਹੈ ਠੀਕ ਹੈ ਜੀ ਹੋਰ ਕੋਈ ਸੇਵਾ ਕੁਲੀਰ ਦੱਸਾ ਕੀ ਕਹਿਣਾ ਚਾਹੁੰਗੇ ਆ ਕਿ ਸਵੇਰ ਤੋਂ ਜਿਹੜਾ ਮੀਂਹ ਪੈ ਰਿਹਾ ਹੈ ਜਿਹੜੀ ਸਵੇਰ ਤੋਂ بارش ਹੋ ਰਹੀ ਹੈ ਇਹ ਫਸਲਾਂ ਤੇ ਬੜਾ ਨੁਕਸਾਨ ਕਰ ਰਹੀ ਹੈ ਤੇ ਖੜ੍ਹ ਵਾਲੀ ਸਥਿਤੀ ਵਾਲਾ ਮਾਹੌਲ ਬਣਿਆ ਆਇਆ ਹੈ ਸਾਡੇ ਇਲਾਕੇ ਵਿੱਚ ਕਦੀ ਇੰਨਾ ਪਾਣੀ ਇਕੱਠਾ ਨਹੀਂ ਹੋ ਰਿਹਾ ਜੋ ਅੱਜ ਦੇਖਣ ਨੂੰ ਮਿਲ ਰਿਹਾ ਹੈ ਇਹ ਪਾਣੀ ਬਹੁਤ ਨੁਕਸਾਨ ਕਰੇਗਾ ਅਗਰ ਤੁਸੀਂ ਆਪਣੇ ਆਪ ਨੂੰ ਸੁਰੱਖਿਅਤ ਰੱਖਣਾ ਚਾਹੁੰਦੇ ਆ ਤੇ ਆਪਣੇ ਆਪਣੇ ਘਰਾਂ 'ਚ ਰੋ ਜਦੋਂ ਬਾਰਿਸ਼ ਛੱਟ ਜਾਵੇ ਤੇ ਅਦੋਂ ਹੀ ਨਿਕਲੋ ਕਿਉਂਕਿ ਪਾਣੀ ਦੋ ਦੋ ਤਿੰਨ ਤਿੰਨ ਫੋਟ ਹੋ ਚੁੱਕਾ ਹੈ ਤੇ ਮੌਸਮ ਵਿਭਾਗ ਨੇ ਪਹਿਲੇ 3 ਦਿਨ ਦਾ ਲੜ ਜਾਰੀ ਕੀਤਾ ਸੀਗਾ ਪੰਜਾਬ ਦੇ ਵਿੱਚ ਕਿ 3 ਦਿਨ ਮੀਂਹ ਜਿਹੜਾ ਵਾ ਦਬ ਕੇ ਪਏਗਾ ਪੀਕੋਂਗੇ ਇਸ ਬਾਰੇ ਮੌਸਮ ਵਿਭਾਗ ਨੇ ਲੋਕਾਂ ਨੂੰ ਸਾਵਧਾਨੀ ਤੇ ਦਿੱਤੀ ਪਰ ਲੋਕਾਂ ਨੇ ਜਿਨ੍ਹਾਂ ਜਿਨ੍ਹਾਂ ਨੇ ਆਪਣਾ ਇੰਤਜ਼ਾਮ ਕਰ ਲਿਆ ਉਹ ਠੀਕ ਰਹਿਣਗੇ ਜਿਨ੍ਹਾਂ ਨੇ ਵਿਚਾਰਿਆਂ ਨੇ ਝੁੱਗੀ ਝੌਂਪੜੀ ਵਾਲਿਆਂ ਨੇ ਨਹੀਂ ਇੰਤਜ਼ਾਮ ਕੀਤਾ ਹੋਊਗਾ ਉਹਨਾਂ ਲਈ ਬਹੁਤ ਨੁਕਸਾਨ ਹੋਏਗਾ